ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਮੁਨਸ਼ੀ ਪ੍ਰੇਮਚੰਦ ਦੀ ਬਹੁਤ ਹੀ ਪ੍ਰਸਿੱਧ ਕਹਾਣੀ ਕਫ਼ਨ। ਇਹ ਕਹਾਣੀ ਹੈ ਘੀਸੂ ਅਤੇ ਮਾਧਵ ਦੀ। ਘੀਸੂ ਪਿਤਾ ਹੈ ਅਤੇ ਮਾਧਵ ਪੁੱਤ। ਇਹ ਕਹਾਣੀ ਸ਼ੁਰੂ ਹੁੰਦੀ ਹੈ ਬੁਧੀਆ ਨਾਲ, ਜੋ ਕਿ ਮਾਧਵ ਦੀ ਪਤਨੀ ਹੈ ਤੇ ਜੋ ਕਿ ਬਿਮਾਰ ਹੈ। ਚਲੋ ਸ਼ੁਰੂ ਕਰਦੇ ਹਾਂ ਇਹ ਕਹਾਣੀ। ਝੁੱਗੀ ਦੇ ਬਾਹਰ ਪਿਓ ਪੁੱਤ ਦੋਵੇਂ ਹੀ ਇੱਕ ਧੁਖਦੀ ਧੂਣੀ ਦੁਆਲੇ ਚੁੱਪਚਾਪ ਬੈਠੇ ਸਨ ਅਤੇ ਅੰਦਰ ਮੁੰਡੇ ਦੀ ਜਵਾਨ ਘਰਵਾਲੀ ਬੁਧੀਆ ਜੰਮਣ ਪੀੜਾਂ ਦੇ ਦਰਦ ਕਰਕੇ ਤੜਫ ਰਹੀ ਸੀ। ਥੋੜ੍ਹੀ-ਥੋੜ੍ਹੀ ਦੇਰ ਬਾਅਦ ਉਸ ਦੇ ਮੂੰਹੋਂ ਅਜਿਹੀ ਦਿਲ ਚੀਰਵੀਂ ਚੀਕ ਨਿਕਲਦੀ ਕਿ ਦੋਹਾਂ ਦਾ ਕਾਲਜਾ ਮੂੰਹ ਨੂੰ ਆ ਜਾਂਦਾ। ਸਰਦੀ ਦੀ ਰਾਤ ਸੀ। ਕੁਦਰਤ ਸੰਨਾਟੇ ਵਿੱਚ ਡੁੱਬੀ ਹੋਈ ਸੀ। ਪੂਰਾ ਪਿੰਡ ਹਨੇਰੇ 'ਚ ਖੋ ਗਿਆ ਸੀ। ਘੀਸੂ ਨੇ ਕਿਹਾ, "ਬਚਦੀ ਨਹੀਂ ਲੱਗਦਾ ਇਹ। ਸਾਰਾ ਦਿਨ ਭੱਜ ਨੱਠ 'ਚੋਂ ਹੀ ਲੰਘ ਗਿਆ। ਜਾ ਕੇ ਵੇਖ ਕੇ ਆ ਤਾਂ ਜ਼ਰਾ।" ਮਾਧਵ ਖਿਝ ਕੇ ਬੋਲਿਆ, "ਮਰਨਾ ਹੀ ਹੈ ਤਾਂ ਛੇਤੀ ਮਰੇ, ਵੇਖ ਕੇ ਕੀ ਕਰਾਂ? ਤੂੰ ਤਾਂ ਬਾਹਲਾ ਹੀ ਪੱਥਰ ਦਿਲ ਹੈਂ। ਸਾਰਾ ਸਾਲ ਜਿਹਦੇ ਨਾਲ ਹੱਸਦਾ ਖੇਡਦਾ ਰਿਹਾ, ਅੱਜ ਉਹਦੇ ਨਾਲ ਐਨੀ ਬੇਵਫ਼ਾਈ। ਮੈਥੋਂ ਤਾਂ ਉਹਦਾ ਤੜਫਣਾ ਤੇ ਹੱਥ ਪੈਰ ਮਾਰਨੇ ਵੇਖ ਨਹੀਂ ਹੁੰਦਾ।" ਚਮਾਰਾਂ ਦਾ ਟੱਬਰ ਸੀ ਤੇ ਸਾਰੇ ਪਿੰਡ ਵਿੱਚ ਬਦਨਾਮ। ਘੀਸੂ ਇੱਕ ਦਿਨ ਕੰਮ ਕਰਦਾ ਤਾਂ 3 ਦਿਨ ਆਰਾਮ ਕਰਦਾ। ਮਾਧਵ ਐਡਾ ਕੰਮਚੋਰ ਸੀ ਕਿ ਜੇ ਅੱਧਾ ਘੰਟਾ ਕੰਮ ਕਰਦਾ ਤਾਂ ਘੰਟਾ ਘੰਟਾ ਚਿਲਮ ਪੀਣ ਨੂੰ ਲਾਉਂਦਾ। ਇਸ ਲਈ ਉਹਨਾਂ ਨੂੰ ਕਿਤੇ ਦਿਹਾੜੀ ਨਹੀਂ ਸੀ ਮਿਲਦੀ। ਘਰ ਵਿੱਚ ਜੇ ਮੁੱਠੀ ਭਰ ਵੀ ਦਾਣੇ ਹੁੰਦੇ ਤਾਂ ਉਹ ਕੰਮ ਨਾ ਕਰਨ ਦੀ ਜਿਵੇਂ ਸਹੁੰ ਹੀ ਖਾ ਲੈਂਦੇ। ਜਦੋਂ ਦੋ ਚਾਰ ਫਾਕੇ ਕੱਟਣੇ ਪੈਂਦੇ ਤਾਂ ਘੀਸੂ ਦਰੱਖਤ 'ਤੇ ਚੜ੍ਹ ਕੇ ਲੱਕੜਾਂ ਵੱਢਦਾ ਤੇ ਮਾਧਵ ਮੰਡੀ ਵਿੱਚ ਜਾ ਕੇ ਵੇਚ ਆਉਂਦਾ ਤੇ ਜਦੋਂ ਤੱਕ ਉਹ ਪੈਸੇ ਬਚੇ ਰਹਿੰਦੇ, ਦੋਨੋਂ ਜਾਣੇ ਕੰਧਾਂ ਕੌਲੇ ਕੱਛਦੇ ਫਿਰਦੇ ਤੇ ਜਦੋਂ ਫਾਕੇ ਦੀ ਨੌਬਤ ਆਉਂਦੀ ਤਾਂ ਫਿਰ ਲੱਕੜਾਂ ਵੱਢਦੇ ਜਾਂ ਮਜ਼ਦੂਰੀ ਭਾਲਦੇ। ਪਿੰਡ ਵਿੱਚ ਕੰਮ ਦੀ ਕੋਈ ਘਾਟ ਨਹੀਂ ਸੀ। ਕਿਸਾਨਾਂ ਦਾ ਪਿੰਡ ਸੀ। ਮਿਹਨਤੀ ਬੰਦੇ ਲਈ 50 ਕੰਮ। ਪਰ ਇਹ ਦੋਹਾਂ ਨੂੰ ਲੋਕ ਉਦੋਂ ਹੀ ਬੁਲਾਉਂਦੇ ਜਦੋਂ ਦੋ ਬੰਦਿਆਂ ਤੋਂ ਇੱਕ ਦਾ ਕੰਮ ਲੈ ਕੇ ਵੀ ਸਬਰ ਕਰ ਲੈਣ ਤੋਂ ਬਿਨਾਂ ਉਹਨਾਂ ਕੋਲ ਹੋਰ ਕੋਈ ਚਾਰਾ ਨਾ ਬਚਦਾ ਹੋਵੇ। ਅਜੀਬ ਜ਼ਿੰਦਗੀ ਸੀ ਇਹਨਾਂ ਦੀ। ਘਰ ਵਿੱਚ ਦੋ ਚਾਰ ਮਿੱਟੀ ਦੇ ਭਾਂਡਿਆਂ ਤੋਂ ਬਿਨਾਂ ਹੋਰ ਕੋਈ ਜਾਇਦਾਦ ਨਹੀਂ ਸੀ। ਲੀਰਾਂ ਨਾਲ ਆਪਣਾ ਨੰਗੇਜ ਢੱਕਦੇ ਹੋਏ ਜੀ ਰਹੇ ਸਨ। ਦੁਨੀਆ ਦੇ ਫਿਕਰਾਂ ਤੋਂ ਆਜ਼ਾਦ, ਗਲ ਤੱਕ ਕਰਜ਼ੇ 'ਚ ਡੁੱਬੇ ਹੋਏ। ਗਾਲ੍ਹਾਂ ਵੀ ਖਾਂਦੇ, ਕੁੱਟ ਵੀ ਸਹਿੰਦੇ, ਪਰ ਕੋਈ ਦੁੱਖ ਨਹੀਂ ਹੁੰਦਾ। ਨਿਮਾਣੇ ਐਨੇ ਕਿ ਪੈਸੇ ਮੁੜਨ ਦੀ ਕੋਈ ਉਮੀਦ ਨਾ ਹੋਣ 'ਤੇ ਵੀ ਲੋਕ ਇਹਨਾਂ ਨੂੰ ਥੋੜ੍ਹਾ ਬਹੁਤਾ ਕਰਜ਼ਾ ਦੇ ਦਿੰਦੇ ਸਨ। ਮਟਰ ਆਲੂ ਦੀ ਫਸਲ ਸਮੇਂ ਹੋਰਾਂ ਦੇ ਖੇਤਾਂ 'ਚੋਂ ਮਟਰ ਜਾਂ ਆਲੂ ਪੁੱਟ ਲਿਆਉਂਦੇ ਤੇ ਭੁੰਨ ਕੇ ਖਾ ਲੈਂਦੇ ਜਾਂ ਪੰਜ ਸੱਤ ਗੰਨੇ ਪੁੱਟ ਲਿਆਉਂਦੇ ਤੇ ਰਾਤ ਨੂੰ ਬਹਿ ਕੇ ਚੂਪਦੇ।
ਘੀਸੂ 70 ਸਾਲ ਦੀ ਉਮਰ ਹੰਢਾ ਚੁੱਕਿਆ ਸੀ ਅਤੇ ਮਾਧਵ ਵੀ ਲਾਇਕ ਸਪੁੱਤਰ ਵਾਂਗ ਪਿਓ ਦੇ ਪਦ ਚਿੰਨ੍ਹਾਂ 'ਤੇ ਹੀ ਚੱਲ ਰਿਹਾ ਸੀ, ਸਗੋਂ ਉਸ ਦਾ ਨਾਮ ਹੋਰ ਵੀ ਰੌਸ਼ਨ ਕਰ ਰਿਹਾ ਸੀ। ਹੁਣ ਵੀ ਦੋਵੇਂ ਜਣੇ ਧੂਣੀ ਦੁਆਲੇ ਬੈਠੇ ਆਲੂ ਭੁੰਨ ਰਹੇ ਸਨ, ਜਿਹੜੇ ਕਿਸੇ ਦੇ ਖੇਤੋਂ ਪੁੱਟ ਕੇ ਲਿਆਏ ਸਨ। ਘੀਸੂ ਦੀ ਘਰਵਾਲੀ ਤਾਂ ਬਹੁਤ ਦਿਨ ਪਹਿਲਾਂ ਹੀ ਚਲਾਣਾ ਕਰ ਗਈ ਸੀ। ਮਾਧਵ ਦਾ ਵਿਆਹ ਪਿਛਲੇ ਸਾਲ ਹੋਇਆ ਸੀ। ਜਿੱਦਣ ਦੀ ਇਹ ਔਰਤ ਆਈ ਸੀ, ਉਹਨਾਂ ਦੇ ਖਾਨਦਾਨ ਨੂੰ ਬੰਨ੍ਹਣ ਦੀ ਨੀਂਹ ਰੱਖੀ ਜਾ ਚੁੱਕੀ ਸੀ। ਚੱਕੀ ਪੀਹ ਕੇ ਜਾਂ ਘਾਹ ਖੋਤ ਕੇ ਉਹ ਸੇਰ ਕੁ ਆਟੇ ਦਾ ਇੰਤਜ਼ਾਮ ਕਰ ਲੈਂਦੀ ਸੀ ਅਤੇ ਇਹਨਾਂ ਦੋਹੇ ਬੇਗੈਰਤਾਂ ਦਾ ਨਰਕ ਭੋਗਦੀ ਸੀ। ਜਿੱਦਣ ਦੀ ਉਹ ਆਈ, ਇਹ ਦੋਵੇਂ ਹੋਰ ਵੀ ਆਲਸੀ ਅਤੇ ਆਰਾਮ-ਪ੍ਰਸਤ ਹੋ ਗਏ ਸਨ। ਹੋਰ ਤਾਂ ਹੋਰ ਆਕੜਾਂ ਵੀ ਦਿਖਾਉਣ ਲੱਗ ਪਏ ਸਨ। ਕੋਈ ਕਿਸੇ ਕੰਮ ਲਈ ਸੱਦਦਾ ਤਾਂ ਪੂਰਾ ਆਕੜ ਨਾਲ ਦੁੱਗਣੀ ਦਿਹਾੜੀ ਮੰਗਦੇ। ਉਹੀ ਔਰਤ ਅੱਜ ਜੰਮਣ ਪੀੜਾਂ ਨਾਲ ਮਰ ਰਹੀ ਸੀ ਤੇ ਇਹ ਦੋਵੇਂ ਸ਼ਾਇਦ ਇਸੇ ਉਡੀਕ ਵਿੱਚ ਸਨ ਕਿ ਕਦੋਂ ਉਹ ਮਰੇ ਤੇ ਇਹ ਆਰਾਮ ਨਾਲ ਸੌਣ। ਘੀਸੂ ਨੇ ਆਲੂ ਕੱਢ ਕੇ ਛਿੱਲਦਿਆਂ ਹੋਇਆਂ ਕਿਹਾ, "ਜਾ ਵੇਖ ਕੇ ਆ ਤਾਂ ਸਹੀ, ਕੀ ਹਾਲ ਹੈ ਉਹਦਾ, ਕੋਈ ਕਸਰ-ਕੁਸਰ ਤਾਂ ਨਹੀਂ ਹੋ ਗਈ। ਇੱਥੇ ਤਾਂ ਸਿਆਣਾ ਵੀ ਆਉਣ ਦਾ ਪੂਰਾ 1 ਰੁਪਈਆ ਮੰਗਦਾ।" ਮਾਧਵ ਨੂੰ ਇਹ ਡਰ ਸੀ ਕਿ ਜੇਕਰ ਅੰਦਰ ਗਿਆ ਤਾਂ ਘੀਸੂ ਨੇ ਆਲੂਆਂ ਦਾ ਵੱਡਾ ਹਿੱਸਾ ਹੜੱਪ ਲੈਣਾ ਹੈ। ਅਖੇ, "ਮੈਨੂੰ ਤਾਂ ਅੰਦਰ ਜਾਣ ਤੋਂ ਡਰ ਲੱਗਦਾ।" "ਲੈ ਡਰ ਕਾਹਦਾ, ਮੈਂ ਬੈਠਾ ਤਾਂ ਹਾਂ।" "ਫਿਰ ਤੂੰ ਹੀ ਦੇਖ ਲੈ ਜਾ ਕੇ। ਮੇਰੀ ਜਨਾਨੀ ਜਦ ਮਰੀ ਸੀ ਤਾਂ ਮੈਂ 3 ਦਿਨ ਉਹਦੇ ਕੋਲੋਂ ਹਿੱਲਿਆ ਨਹੀਂ ਸੀ ਤੇ ਨਾਲੇ ਮੈਥੋਂ ਉਸ ਨੂੰ ਸੰਗ ਨਹੀਂ ਆਊਗੀ? ਜਿਹਦਾ ਕਦੇ ਮੂੰਹ ਨਹੀਂ ਦੇਖਿਆ, ਅੱਜ ਉਸ ਦਾ ਉੱਧੜਿਆ ਹੋਇਆ ਸਰੀਰ ਦੇਖਾਂ? ਉਹਨੂੰ ਕਿਹੜਾ ਕੋਈ ਆਪਣੀ ਸੁੱਧ-ਬੁੱਧ ਹੋਣੀ ਐ। ਮੈਨੂੰ ਵੇਖ ਲਿਆ ਤਾਂ ਖੁੱਲ੍ਹ ਕੇ ਹੱਥ ਪੈਰ ਮਾਰਨੋਂ ਵੀ ਔਖੀ ਹੋਜੂ। ਮੈਂ ਤਾਂ ਇਹ ਸੋਚ ਰਿਹਾਂ ਬਈ ਜੇ ਕੋਈ ਜਵਾਕ ਜੱਲਾ ਹੀ ਹੋ ਗਿਆ ਤਾਂ ਕੀ ਕਰਾਂਗੇ? ਸੌਂਫ, ਗੁੜ, ਤੇਲ ਘਰ 'ਚ ਤਾਂ ਕੱਖ ਵੀ ਨਹੀਂ। ਸਭ ਕੁਝ ਆਜੂ, ਰੱਬ ਦੇਵੇ ਤਾਂ ਸਹੀ। ਜਿਹੜੇ ਲੋਕ ਹੁਣ ਇੱਕ ਪੈਸਾ ਨਹੀਂ ਦਿੰਦੇ, ਉਹੀ ਕੱਲ੍ਹ ਨੂੰ ਆਪ ਸੱਦ-ਸੱਦ ਕੇ ਦੇਣਗੇ। ਮੇਰੇ 9 ਮੁੰਡੇ ਹੋਏ, ਘਰ 'ਚ ਕਦੇ ਕੁਝ ਨਹੀਂ ਸੀ, ਪਰ ਰੱਬ ਨੇ ਕਿਸੇ ਤਰ੍ਹਾਂ ਬੇੜਾ ਪਾਰ ਲਾ ਹੀ ਦਿੱਤਾ।" ਜਿਹੜੇ ਸਮਾਜ ਵਿੱਚ ਦਿਨ ਰਾਤ ਮਿਹਨਤ ਕਰਨ ਵਾਲਿਆਂ ਦੀ ਹਾਲਤ ਇਹਨਾਂ ਦੀ ਹਾਲਤ ਤੋਂ ਕੋਈ ਬਹੁਤੀ ਚੰਗੀ ਨਹੀਂ ਸੀ ਅਤੇ ਕਿਸਾਨਾਂ ਦੇ ਮੁਕਾਬਲੇ ਉਹ ਲੋਕ ਜਿਹੜੇ ਕਿਸਾਨਾਂ ਦੀਆਂ ਕਮਜ਼ੋਰੀਆਂ ਦਾ ਲਾਹਾ ਖੱਟਣਾ ਚਾਹੁੰਦੇ ਸਨ, ਕਿਤੇ ਜ਼ਿਆਦਾ ਖੁਸ਼ਹਾਲ ਸਨ। ਉੱਥੇ ਅਜਿਹੀ ਮਨੋਬਿਰਤੀ ਦਾ ਪੈਦਾ ਹੋ ਜਾਣਾ ਕੋਈ ਹੈਰਾਨੀ ਦੀ ਗੱਲ ਨਹੀਂ ਸੀ। ਅਸੀਂ ਤਾਂ ਕਹਾਂਗੇ ਕਿ ਘੀਸੂ ਕਿਸਾਨਾਂ ਨਾਲੋਂ ਕਿਤੇ ਜ਼ਿਆਦਾ ਸਿਆਣਾ ਸੀ, ਜਿਹੜਾ ਕਿਸਾਨਾਂ ਦੇ ਵਿਚਾਰਹੀਣ ਸਮੂਹ ਵਿੱਚ ਸ਼ਾਮਲ ਹੋਣ ਨਾਲੋਂ ਬੈਠਕਬਾਜ਼ਾਂ ਦੀ ਬਦਨਾਮ ਮੰਡਲੀ ਵਿੱਚ ਜਾ ਰਲਿਆ ਸੀ। ਹਾਂ, ਉਹਦੇ ਵਿੱਚ ਐਨੀ ਤਾਕਤ ਨਹੀਂ ਸੀ ਕਿ ਬੈਠਕਬਾਜ਼ਾਂ ਦੇ ਨੀਤੀ ਨਿਯਮਾਂ ਦੀ ਪਾਲਣਾ ਕਰ ਸਕਦਾ। ਇਸ ਲਈ ਜਿੱਥੇ ਉਹਦੀ ਮੰਡਲੀ ਦੇ ਸਰਗਣਾ ਪਿੰਡ ਦੇ ਪ੍ਰਧਾਨ ਬਣੇ ਹੋਏ ਸਨ, ਉਸ 'ਤੇ ਸਾਰਾ ਪਿੰਡ ਉਂਗਲੀ ਚੁੱਕਦਾ ਸੀ।
ਫਿਰ ਵੀ ਉਸ ਨੂੰ ਐਨੀ ਕੁ ਤਾਂ ਤਸੱਲੀ ਸੀ ਕਿ ਜੇਕਰ ਉਹ ਬੁਰੇ ਹਾਲ ਹੈ ਤਾਂ ਘੱਟੋ-ਘੱਟ ਉਸ ਨੂੰ ਕਿਸਾਨਾਂ ਵਰਗੀ ਲੱਕ ਭੰਨਵੀਂ ਮਿਹਨਤ ਤਾਂ ਨਹੀਂ ਕਰਨੀ ਪੈਂਦੀ। ਉਹਦੀ ਸਾਦਗੀ ਅਤੇ ਸਰਲਤਾ ਦਾ ਕੋਈ ਫਾਇਦਾ ਤਾਂ ਨਹੀਂ ਚੁੱਕਦਾ। ਦੋਵੇਂ ਆਲੂ ਕੱਢ ਕੇ ਗਰਮ-ਗਰਮ ਹੀ ਖਾਣ ਲੱਗ ਪਏ। ਕੱਲ੍ਹ ਦਾ ਕੁਝ ਨਹੀਂ ਸੀ ਖਾਧਾ, ਐਨਾ ਸਬਰ ਨਹੀਂ ਸੀ ਕਿ ਉਹਨਾਂ ਨੂੰ ਠੰਡੇ ਹੀ ਕਰ ਲਈਏ। ਕਈ ਵਾਰ ਦੋਹਾਂ ਦੇ ਮੂੰਹ ਸੜ ਗਏ। ਛਿੱਲੇ ਜਾਣ 'ਤੇ ਆਲੂ ਦਾ ਬਾਹਰੀ ਹਿੱਸਾ ਤਾਂ ਜ਼ਿਆਦਾ ਗਰਮ ਨਹੀਂ ਲੱਗਦਾ, ਪਰ ਦੰਦਾਂ ਦੇ ਹੇਠਾਂ ਦੱਬਦਿਆਂ ਹੀ ਅੰਦਰਲਾ ਹਿੱਸਾ ਜੀਭ, ਹਲਕ ਅਤੇ ਤਾਲੂਏ ਨੂੰ ਫੂਕ ਕੇ ਰੱਖ ਦਿੰਦਾ ਸੀ ਅਤੇ ਉਸ ਭਖਦੇ ਕੋਲੇ ਨੂੰ ਮੂੰਹ 'ਚੋਂ ਰੱਖਣ ਨਾਲੋਂ ਜ਼ਿਆਦਾ ਖੈਰੀਅਤ ਇਹ ਸੀ ਕਿ ਉਸ ਨੂੰ ਅੰਦਰ ਪਹੁੰਚਾ ਦਿੱਤਾ ਜਾਵੇ। ਉੱਥੇ ਉਸ ਨੂੰ ਠੰਡਾ ਕਰਨ ਲਈ ਕਾਫ਼ੀ ਸਮਾਨ ਸੀ, ਇਸ ਲਈ ਦੋਵੇਂ ਜਲਦੀ-ਜਲਦੀ ਆਲੂ ਨਿਗਲ ਜਾਂਦੇ ਸਨ, ਭਾਵੇਂ ਇਸ ਕੋਸ਼ਿਸ਼ ਵਿੱਚ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਘੀਸੂ ਨੂੰ ਉਸ ਵੇਲੇ ਠਾਕਰ ਦੀ ਬਰਾਤ ਯਾਦ ਆਈ, ਜਿਸ ਵਿੱਚ ਉਹ 20 ਸਾਲ ਪਹਿਲਾਂ ਗਿਆ ਸੀ। ਉਸ ਦਾਵਤ ਵਿੱਚ ਉਸ ਨੂੰ ਜਿਹੜੀ ਤ੍ਰਿਪਤੀ ਮਿਲੀ ਸੀ, ਉਹ ਉਸ ਦੀ ਜ਼ਿੰਦਗੀ ਵਿੱਚ ਇੱਕ ਯਾਦ ਰੱਖਣ ਲਾਇਕ ਗੱਲ ਸੀ। ਅੱਜ ਵੀ ਉਸ ਦੀ ਯਾਦ ਤਾਜ਼ਾ ਸੀ। ਉਹ ਕਹਿਣ ਲੱਗਾ, ਉਹ ਦਾਵਤ ਨਹੀਂ ਭੁੱਲਦੀ। ਮੁੜ ਕੇ ਕਦੇ ਫਿਰ ਇਹੋ ਜਿਹਾ ਖਾਣਾ ਰੱਜ ਕੇ ਨਹੀਂ ਖਾਣ ਨੂੰ ਮਿਲਿਆ। ਕੁੜੀ ਵਾਲਿਆਂ ਨੇ ਸਾਰਿਆਂ ਨੂੰ ਖੁੱਲ੍ਹੀਆਂ ਪੂੜੀਆਂ ਵਰਤਾਈਆਂ। ਸਾਰਿਆਂ ਨੂੰ, ਛੋਟੇ ਵੱਡੇ ਸਭ ਨੇ ਪੂੜੀਆਂ ਖਾਧੀਆਂ ਤੇ ਉਹ ਵੀ ਖਾਲਸ ਘਿਓ ਦੀਆਂ। ਚਟਣੀ, ਰਾਇਤਾ, ਤਿੰਨ ਤਰ੍ਹਾਂ ਦੇ ਸੁੱਕੇ ਸਾਗ, ਇੱਕ ਚਟਪਟੀ ਤਰੀ, ਦਹੀਂ, ਮਠਿਆਈ। ਹੁਣ ਕੀ ਦੱਸਾਂ ਕਿ ਉਹ ਦਾਵਤ ਵਿੱਚ ਕੀ ਸਵਾਦ ਆਇਆ ਸੀ। ਕੋਈ ਰੋਕ-ਟੋਕ ਨਹੀਂ ਸੀ, ਜਿਹੜੀ ਚੀਜ਼ ਚਾਹੋ ਜਿੰਨੀ ਮਰਜ਼ੀ ਖਾਓ। ਲੋਕਾਂ ਨੇ ਇੰਨਾ ਖਾਧਾ, ਇੰਨਾ ਖਾਧਾ ਕਿ ਕਿਸੇ ਤੋਂ ਪਾਣੀ ਵੀ ਨਾ ਪੀ ਹੋਇਆ। ਪਰ ਵਰਤਾਉਣ ਵਾਲੇ ਕਾਹਨੂੰ ਟਲਦੇ ਸਨ? ਪੱਤਲਾਂ 'ਚੋਂ ਗਰਮ-ਗਰਮ ਗੋਲ-ਗੋਲ ਕਚੌਰੀਆਂ ਰੱਖੀ ਜਾਂਦੇ। ਬਥੇਰਾ ਮਨ੍ਹਾ ਕਰਦੇ ਕਿ ਨਹੀਂ ਚਾਹੀਦੀਆਂ, ਪੱਤਲਾਂ 'ਤੇ ਹੱਥ ਰੱਖ ਕੇ ਰੋਕਦੇ, ਪਰ ਉਹ ਤਾਂ ਬੱਸ ਵਰਤਾਈ ਜਾਂਦੇ। ਅਤੇ ਜਦੋਂ ਮੂੰਹ ਧੋ ਲਿਆ ਤਾਂ ਪਾਨ ਇਲਾਇਚੀ ਵੀ ਮਿਲੀ, ਪਰ ਮੈਨੂੰ ਪਾਨ ਲੈਣ ਦੀ ਸੁੱਧ ਕਿੱਥੇ ਸੀ, ਖੜ੍ਹਾ ਤਾਂ ਨਹੀਂ ਸੀ ਹੋ ਰਿਹਾ। ਬੱਸ ਜਾ ਕੇ ਆਪਣੇ ਕੰਬਲ 'ਤੇ ਪੈ ਗਿਆ। ਐਸਾ ਦਰਿਆ ਦਿਲ ਸੀ ਉਹ ਠਾਕਰ। ਮਾਧਵ ਨੇ ਇਹਨਾਂ ਪਦਾਰਥਾਂ ਦਾ ਮਨ ਹੀ ਮਨ ਸਵਾਦ ਲੈਂਦਿਆਂ ਕਿਹਾ, ਹੁਣ ਸਾਨੂੰ ਕੋਈ ਅਜਿਹਾ ਭੋਜ ਕਿਉਂ ਨਹੀਂ ਖਿਲਾਉਂਦਾ? ਹੁਣ ਕਿਹਨੇ ਖਿਲਾਉਣਾ? ਉਹ ਜ਼ਮਾਨਾ ਹੋਰ ਸੀ। ਹੁਣ ਤਾਂ ਸਾਰਿਆਂ ਨੂੰ ਸਰਫਾ ਹੀ ਸੁੱਝਦਾ ਬੱਸ। ਵਿਆਹ ਸ਼ਾਦੀ 'ਚ ਖਰਚਾ ਨਾ ਕਰੋ, ਮਰਨ ਭੋਗ 'ਤੇ ਖਰਚਾ ਨਾ ਕਰੋ। ਕੋਈ ਪੁੱਛਣ ਵਾਲਾ ਹੋਵੇ ਬਈ ਗਰੀਬਾਂ ਦਾ ਇੰਨਾ ਮਾਲ ਲੁੱਟ ਕੇ ਲਿਜਾਣਾ ਕਿੱਥੇ ਐ? ਲੁੱਟਣ 'ਚ ਕੋਈ ਕਮੀ ਨਹੀਂ ਤਾਂ ਖਰਚੇ 'ਚ ਬੱਚਤ ਸੁੱਝਦੀ ਐ। ਤੂੰ 20 ਕੁ ਤਾਂ ਪੂੜੀਆਂ ਖਾ ਹੀ ਲਈਆਂ ਹੋਣੀਆਂ। 20 ਤੋਂ ਤਾਂ ਜ਼ਿਆਦਾ ਹੀ ਖਾਧੀਆਂ ਸੀ। ਮੈਂ ਹੁੰਦਾ ਤਾਂ ਮੈਂ 50 ਖਾ ਜਾਂਦਾ। 50 ਤੋਂ ਘੱਟ ਤਾਂ ਮੈਂ ਵੀ ਨਹੀਂ ਖਾਧੀਆਂ ਹੋਣੀਆਂ। ਹੱਟਾ ਕੱਟਾ ਸੀ, ਤੂੰ ਤਾਂ ਮੇਰਾ ਅੱਧਾ ਵੀ ਨਹੀਂ ਹੈ।
ਆਲੂ ਖਾ ਕੇ ਦੋਹਾਂ ਨੇ ਪਾਣੀ ਪੀਤਾ ਅਤੇ ਉੱਥੇ ਹੀ ਧੂਣੀ ਕੋਲ ਆਪਣੀਆਂ ਧੋਤੀਆਂ ਉੱਪਰ ਲੈ ਕੇ ਗੁੱਛਮ-ਗੁੱਛਾ ਜਿਹਾ ਹੋ ਕੇ ਸੌਂ ਗਏ, ਜਿਵੇਂ ਦੋ ਵੱਡੇ-ਵੱਡੇ ਅਜਗਰ ਕੁੰਝਲੀਆਂ ਮਾਰ ਕੇ ਪਏ ਹੋਣ। ਸਵੇਰੇ ਮਾਧਵ ਨੇ ਝੁੱਗੀ 'ਚ ਜਾ ਕੇ ਵੇਖਿਆ ਤਾਂ ਉਸ ਦੀ ਘਰਵਾਲੀ ਠੰਡੀ ਹੋਈ ਪਈ ਸੀ। ਉਹਦੇ ਮੂੰਹ 'ਤੇ ਮੱਖੀਆਂ ਭਿਣਕ ਰਹੀਆਂ ਸਨ, ਪਥਰਾਈਆਂ ਅੱਖਾਂ ਉੱਪਰ ਵੱਲ ਝਾਕ ਰਹੀਆਂ ਸਨ। ਸਾਰਾ ਜਿਸਮ ਧੂੜ ਮਿੱਟੀ ਨਾਲ ਲੱਥ-ਪੱਥ ਹੋਇਆ ਪਿਆ ਸੀ। ਉਸ ਦੀ ਕੁੱਖ ਵਿੱਚ ਬੱਚਾ ਮਰ ਗਿਆ ਸੀ। ਮਾਧਵ ਭੱਜਦਾ ਹੋਇਆ ਘੀਸੂ ਕੋਲ ਆਇਆ। ਫਿਰ ਦੋਵੇਂ ਉੱਚੀ-ਉੱਚੀ ਲੇਰਾਂ ਮਾਰਨ ਲੱਗ ਪਏ ਅਤੇ ਛਾਤੀ ਪਿੱਟ-ਪਿੱਟ ਕੇ ਸਿਆਪਾ ਕਰਨ ਲੱਗ ਪਏ। ਗੁਆਂਢੀਆਂ ਨੇ ਰੌਲਾ ਸੁਣਿਆ ਤਾਂ ਭੱਜੇ-ਭੱਜੇ ਆਏ ਅਤੇ ਪੁਰਾਣੀ ਮਰਿਆਦਾ ਅਨੁਸਾਰ ਉਹਨਾਂ ਨੇ ਇਹਨਾਂ ਬਦਨਸੀਬਾਂ ਨੂੰ ਸਮਝਾਉਣਾ ਸ਼ੁਰੂ ਕੀਤਾ, ਪਰ ਜ਼ਿਆਦਾ ਰੋਣ ਪਿੱਟਣ ਦਾ ਮੌਕਾ ਨਹੀਂ ਸੀ। ਕਫ਼ਨ ਅਤੇ ਲੱਕੜਾਂ ਦੀ ਫਿਕਰ ਕਰਨੀ ਸੀ, ਪਰ ਘਰ 'ਚ ਤਾਂ ਪੈਸਾ ਇੰਜ ਗਾਇਬ ਸੀ ਜਿਵੇਂ ਗਿਰਝ ਦੇ ਆਲ੍ਹਣੇ ਵਿੱਚੋਂ ਮਾਸ ਹੁੰਦਾ ਹੈ। ਪਿਓ-ਪੁੱਤ ਦੋਵੇਂ ਰੋਂਦੇ-ਪਿੱਟਦੇ ਪਿੰਡ ਦੇ ਜ਼ਿਮੀਂਦਾਰ ਕੋਲ ਗਏ। ਉਹ ਇਹਨਾਂ ਦੋਹਾਂ ਦੀ ਸ਼ਕਲ ਵੀ ਪਸੰਦ ਨਹੀਂ ਸੀ ਕਰਦਾ। ਕਈ ਵਾਰ ਇਹਨਾਂ ਨੂੰ ਚੋਰੀ ਕਰਨ ਲਈ ਜਾਂ ਵਾਅਦੇ ਮੁਤਾਬਕ ਕੰਮ 'ਤੇ ਨਾ ਆਉਣ ਕਰਕੇ ਕੁੱਟ ਵੀ ਚੁੱਕਿਆ ਸੀ। ਪੁੱਛਿਆ, "ਕੀ ਗੱਲ ਐ ਓਏ ਘੀਸੂ, ਪਿੱਟਣ ਕਿਉਂ ਲੱਗਿਐਂ? ਅੱਜ-ਕੱਲ੍ਹ ਤਾਂ ਤੂੰ ਕਿਤੇ ਦਿਖਦਾ ਵੀ ਨਹੀਂ, ਲੱਗਦਾ ਪਿੰਡ 'ਚੋਂ ਰਹਿਣ ਦਾ ਦਿਲ ਨਹੀਂ ਕਰਦਾ ਤੇਰਾ।" ਘੀਸੂ ਨੇ ਜ਼ਮੀਨ 'ਤੇ ਹੱਥ ਰੱਖ ਕੇ ਅੱਖਾਂ ਵਿੱਚ ਹੰਝੂ ਭਰਦਿਆਂ ਕਿਹਾ, "ਸਰਕਾਰ, ਬੜੀ ਮੁਸੀਬਤ ਪੈ ਗਈ। ਰਾਤ ਮਾਧਵ ਦੀ ਘਰਵਾਲੀ ਗੁਜ਼ਰ ਗਈ। ਸਾਰੀ ਰਾਤ ਤੜਫਦੀ ਰਹੀ ਸਰਕਾਰ। ਅਸੀਂ ਦੋਵੇਂ ਉਹਦੇ ਸਰ੍ਹਾਣੇ ਬੈਠੇ ਰਹੇ, ਦਵਾ ਦਾਰੂ ਜੋ ਵੀ ਸਰਿਆ ਕਰਦੇ ਰਹੇ, ਪਰ ਫਿਰ ਵੀ ਸਾਨੂੰ ਧੋਖਾ ਦੇ ਗਈ। ਹੁਣ ਤਾਂ ਕੋਈ ਰੋਟੀ ਦੇਣ ਵਾਲਾ ਵੀ ਨਹੀਂ ਰਿਹਾ ਮਾਲਕ। ਲੁੱਟੇ ਗਏ, ਘਰ ਉੱਜੜ ਗਿਆ। ਤੇਰਾ ਗੁਲਾਮ ਹਾਂ, ਹੁਣ ਤੇਰੇ ਬਿਨਾਂ ਕਿਹਦੇ ਕੋਲ ਜਾਵਾਂ? ਉਸ ਦੀ ਮਿੱਟੀ ਵੀ ਚੁੱਕਣੀ ਹੈ। ਤੇਰੇ ਬਿਨਾਂ ਹੋਰ ਕਿਹਦੇ ਦੁਆਰੇ ਜਾਈਏ?" ਜ਼ਿਮੀਂਦਾਰ ਸਾਹਿਬ ਦਿਆਲੂ ਸਨ, ਪਰ ਘੀਸੂ 'ਤੇ ਤਰਸ ਖਾਣਾ ਕਾਲੇ ਕੰਬਲ 'ਤੇ ਰੰਗ ਚੜ੍ਹਾਉਣ ਦੇ ਬਰਾਬਰ ਸੀ। ਦਿਲ ਤਾਂ ਕੀਤਾ ਕਿ ਉਹਨੂੰ ਕਹਿ ਦੇਵੇ, "ਚੱਲ ਦਫ਼ਾ ਹੋ ਇੱਥੋਂ, ਉਂਝ ਤਾਂ ਬੁਲਾਉਣ 'ਤੇ ਵੀ ਨਹੀਂ ਆਉਂਦਾ ਤੇ ਹੁਣ ਲੋੜ ਪਈ ਤਾਂ ਮਿੱਠੇ ਪੋਚੇ ਮਾਰ ਰਿਹੈਂ, ਹਰਾਮਖੋਰ ਕਿਸੇ ਥਾਂ ਦਾ, ਬਦਮਾਸ਼।" ਪਰ ਇਹ ਗੁੱਸੇ ਹੋਣ ਦਾ ਸਮਾਂ ਜਾਂ ਸਜ਼ਾ ਦੇਣ ਦਾ ਮੌਕਾ ਨਹੀਂ ਸੀ। ਦਿਲ 'ਚੋਂ ਕੁੜ੍ਹਦੇ ਹੋਏ ਉਹਨੇ 2 ਰੁਪਏ ਕੱਢ ਕੇ ਸੁੱਟ ਦਿੱਤੇ, ਪਰ ਹਮਦਰਦੀ ਵਿੱਚ ਇੱਕ ਵੀ ਸ਼ਬਦ ਨਾ ਬੋਲਿਆ ਅਤੇ ਉਹਦੇ ਵੱਲ ਦੇਖਿਆ ਤੱਕ ਨਾ, ਜਿਵੇਂ ਸਿਰ ਦਾ ਭਾਰ ਹੀ ਲਾਹਿਆ ਹੋਵੇ। ਜਦੋਂ ਜ਼ਿਮੀਂਦਾਰ ਸਾਹਿਬ ਨੇ 2 ਰੁਪਏ ਦਿੱਤੇ ਤਾਂ ਪਿੰਡ ਦੇ ਬਾਣੀਏ ਮਹਾਜਨ ਨਾਂਹ ਕਰਨ ਦੀ ਹਿੰਮਤ ਕਿਵੇਂ ਕਰ ਸਕਦੇ ਸਨ? ਘੀਸੂ ਜ਼ਿਮੀਂਦਾਰ ਦੇ ਨਾਂ ਦਾ ਢੰਡੋਰਾ ਪਿੱਟਣਾ ਵੀ ਚੰਗੀ ਤਰ੍ਹਾਂ ਜਾਣਦਾ ਸੀ। ਕਿਸੇ ਨੇ 2 ਆਨੇ ਦਿੱਤੇ ਤਾਂ ਕਿਸੇ ਨੇ 4 ਦੇ ਦਿੱਤੇ। ਘੰਟੇ ਵਿੱਚ ਘੀਸੂ ਕੋਲ 5 ਰੁਪਏ ਦੀ ਚੰਗੀ ਖਾਸੀ ਰਕਮ ਜਮ੍ਹਾਂ ਹੋ ਗਈ ਸੀ। ਕਿਤੋਂ ਦਾਣੇ ਮਿਲ ਗਏ ਤਾਂ ਕਿਤੋਂ ਲੱਕੜਾਂ। ਤੇ ਦੁਪਹਿਰੇ ਘੀਸੂ ਅਤੇ ਮਾਧਵ ਮੰਡੀਓਂ ਕਫ਼ਨ ਲੈਣ ਲਈ ਚਲੇ ਗਏ। ਇੱਧਰੋਂ ਲੋਕ ਬਾਂਸ ਵੱਢਣ ਲੱਗ ਪਏ। ਪਿੰਡ ਦੀਆਂ ਨਰਮ ਦਿਲ ਔਰਤਾਂ ਆ ਕੇ ਲਾਸ਼ ਨੂੰ ਵੇਖਦੀਆਂ ਤੇ ਉਸ ਦੀ ਬੇਵਸੀ 'ਤੇ ਦੋ ਹੰਝੂ ਵਹਾ ਕੇ ਚਲੀਆਂ ਜਾਂਦੀਆਂ।
ਕਿਹੋ ਜਿਹਾ ਭੈੜਾ ਰਿਵਾਜ ਹੈ, ਜਿਹਨੂੰ ਜਿਉਂਦੇ ਜੀ ਤਨ ਢਕਣ ਨੂੰ ਲੀਰਾਂ ਵੀ ਨਾ ਜੁੜੀਆਂ, ਮਰਨ ਤੇ ਉਹਨੂੰ ਕਫ਼ਨ ਚਾਹੀਦਾ? ਲੈ, ਕਫ਼ਨ ਲਾਸ਼ ਨਾਲ ਸੜੇ ਜਾਣਾ, ਹੋਰ ਰਹਿ ਵੀ ਕੀ ਜਾਣਾ? ਇਹੀ 5 ਰੁਪਏ ਪਹਿਲਾਂ ਮਿਲ ਜਾਂਦੇ ਤਾਂ ਕੋਈ ਦਵਾ ਦਾਰੂ ਹੀ ਕਰ ਲੈਂਦੇ। ਦੋਵੇਂ ਇੱਕ ਦੂਜੇ ਦੀ ਮਨ ਦੀ ਗੱਲ ਤਾੜ ਰਹੇ ਸਨ। ਮੰਡੀ ਵਿੱਚ ਇੱਧਰ-ਉੱਧਰ ਘੁੰਮਦੇ ਰਹੇ, ਕਦੇ ਇਸ ਬਜਾਜ ਦੀ ਦੁਕਾਨ ਤੇ ਤੇ ਕਦੇ ਦੂਸਰੇ ਦੀ ਤੇ। ਤਰ੍ਹਾਂ-ਤਰ੍ਹਾਂ ਦੇ ਕੱਪੜੇ, ਰੇਸ਼ਮੀ ਕੱਪੜੇ, ਸੂਤੀ ਕੱਪੜੇ ਦੇਖੇ, ਪਰ ਕੋਈ ਜਚਿਆ ਨਾ। ਇੱਥੋਂ ਤੱਕ ਕਿ ਸ਼ਾਮ ਹੋ ਗਈ। ਫਿਰ ਦੋਵੇਂ ਪਤਾ ਨਹੀਂ ਕਿਹੜੀ ਦੈਵੀ ਪ੍ਰੇਰਨਾ ਨਾਲ ਇੱਕ ਸ਼ਰਾਬ ਦੇ ਠੇਕੇ ਸਾਹਮਣੇ ਜਾ ਪੁੱਜੇ ਅਤੇ ਜਿਵੇਂ ਕੋਈ ਪਹਿਲਾਂ ਹੀ ਬਣਾਈ ਹੋਈ ਬਿਉਂਤ ਹੋਵੇ, ਅੰਦਰ ਲੰਘ ਗਏ। ਉੱਥੇ ਕੁਝ ਦੇਰ ਤੱਕ ਦੋਵੇਂ ਹੱਕੇ-ਬੱਕੇ ਜਿਹੇ ਖੜ੍ਹੇ ਰਹੇ। ਫਿਰ ਘੀਸੂ ਨੇ ਗੱਦੀ ਦੇ ਸਾਹਮਣੇ ਜਾ ਕੇ ਕਿਹਾ, "ਸ਼ਾਹ ਜੀ, ਇੱਕ ਬੋਤਲ ਦੇ ਦਿਓ।" ਉਸ ਤੋਂ ਬਾਅਦ ਕੁਝ ਨਮਕੀਨ ਆਇਆ, ਤਲੀਆਂ ਹੋਈਆਂ ਮੱਛੀਆਂ ਆਈਆਂ। ਦੋਵੇਂ ਜਣੇ ਬਰਾਂਡੇ ਵਿੱਚ ਬੈਠ ਕੇ ਆਰਾਮ ਨਾਲ ਪੀਣ ਲੱਗੇ। ਕਈ ਗਲਾਸ ਦੜਾ-ਦੜ ਅੰਦਰ ਸੁੱਟਣ ਤੋਂ ਬਾਅਦ ਦੋਨੇ ਸਰੂਰ ਵਿੱਚ ਆ ਗਏ। ਘੀਸੂ ਬੋਲਿਆ, "ਕਫ਼ਨ ਦੇਣ ਨਾਲ ਕੀ ਹੋਣਾ? ਸੜਨਾ ਹੀ ਸੀ, ਬਹੂ ਦੇ ਨਾਲ ਤਾਂ ਨਹੀਂ ਸੀ ਜਾਣਾ।" ਮਾਧਵ ਅਸਮਾਨ ਵੱਲ ਦੇਖ ਕੇ ਬੋਲਿਆ, ਜਿਵੇਂ ਦੇਵਤਿਆਂ ਨੂੰ ਆਪਣੇ ਨਿਰਦੋਸ਼ ਹੋਣ ਦਾ ਗਵਾਹ ਬਣਾ ਰਿਹਾ ਹੋਵੇ, "ਦੁਨੀਆਂ ਦਾ ਦਸਤੂਰ ਹੈ, ਨਹੀਂ ਤਾਂ ਕੋਈ ਬ੍ਰਾਹਮਣਾਂ ਨੂੰ ਹਜ਼ਾਰਾਂ ਰੁਪਏ ਕਿਉਂ ਦੇਵੇ? ਕਿਹੜਾ ਦੇਖਦਾ ਪਰਲੋਕ 'ਚੋਂ ਮਿਲਦਾ ਵੀ ਆ ਜਾਂ ਨਹੀਂ? ਵੱਡੇ ਬੰਦਿਆਂ ਕੋਲ ਪੈਸਾ ਹੈ, ਚਾਹੇ ਰੱਖਣ ਚਾਹੇ ਫੂਕਣ। ਸਾਡੇ ਕੋਲ ਕੀ ਹੈ ਫੂਕਣ ਵਾਸਤੇ? ਪਰ ਲੋਕਾਂ ਨੂੰ ਕੀ ਜਵਾਬ ਦੇਵਾਂਗੇ? ਲੋਕ ਪੁੱਛਣਗੇ ਨਹੀਂ, ਕਫ਼ਨ ਕਿੱਥੇ ਹੈ?" ਘੀਸੂ ਹੱਸਿਆ, "ਉਹ ਛੱਡ, ਕਹਿ ਦਿਆਂਗੇ ਕਿ ਪੈਸੇ ਕਿਤੇ ਗਿਰ ਗਏ। ਬਥੇਰਾ ਲੱਭਿਆ ਪਰ ਮਿਲੇ ਹੀ ਨਹੀਂ। ਯਕੀਨ ਤਾਂ ਉਹਨਾਂ ਨੂੰ ਆਉਣਾ ਨਹੀਂ, ਪਰ ਫਿਰ ਪੈਸੇ ਦੇਣਗੇ ਵੀ ਉਹੀ।" ਮਾਧਵ ਵੀ ਹੱਸਿਆ। ਅਚਾਨਕ ਮਿਲੀ ਖੁਸ਼ੀ ਤੇ ਕਹਿਣ ਲੱਗਿਆ, "ਚੰਗੀ ਸੀ ਵਿਚਾਰੀ, ਮਰੀ ਵੀ ਤਾਂ ਪੂਰਾ ਖੁਆ ਪਿਲਾ ਕੇ।" ਹੁਣ ਬੋਤਲ ਤੋਂ ਜ਼ਿਆਦਾ ਹੋ ਗਈ। ਘੀਸੂ ਨੇ 2 ਸੇਰ ਪੂਰੀਆਂ ਮੰਗਵਾਈਆਂ, ਚਟਣੀ, ਅਚਾਰ, ਕਲੇਜੀਆਂ। ਠੇਕੇ ਦੇ ਸਾਹਮਣੇ ਹੀ ਦੁਕਾਨ ਸੀ। ਮਾਧਵ ਭੱਜ ਕੇ ਦੋ ਪੱਤਲਾਂ ਵਿੱਚ ਸਾਰਾ ਸਮਾਨ ਲੈ ਆਇਆ। ਪੂਰਾ 1.5 ਰੁਪਈਆ ਹੋਰ ਖਰਚ ਹੋ ਗਿਆ। ਹੁਣ ਬਸ ਥੋੜ੍ਹੇ ਜਿਹੇ ਪੈਸੇ ਹੀ ਬਚੇ ਰਹਿ ਗਏ ਸਨ। ਦੋਵੇਂ ਇਸ ਵੇਲੇ ਬੜੀ ਸ਼ਾਨ ਨਾਲ ਬੈਠੇ ਪੂਰੀਆਂ ਖਾ ਰਹੇ ਸਨ, ਜਿਵੇਂ ਜੰਗਲ ਵਿੱਚ ਕੋਈ ਸ਼ੇਰ ਆਪਣੇ ਸ਼ਿਕਾਰ ਦੀ ਦਾਵਤ ਉਡਾ ਰਿਹਾ ਹੋਵੇ। ਨਾ ਜਵਾਬਦੇਹੀ ਦਾ ਡਰ ਸੀ, ਨਾ ਬਦਨਾਮੀ ਦਾ ਫਿਕਰ। ਇਹਨਾਂ ਉਹਨਾਂ ਭਾਵਨਾ ਦੇ ਉੱਪਰ ਬਹੁਤ ਪਹਿਲਾਂ ਹੀ ਕਾਬੂ ਪਾ ਲਿਆ ਸੀ। ਘੀਸੂ ਦਾਰਸ਼ਨਿਕਾਂ ਵਾਂਗ ਬੋਲਿਆ, "ਸਾਡੀ ਆਤਮਾ ਖੁਸ਼ ਹੋ ਰਹੀ ਹੈ, ਤਾਂ ਇਹਦਾ ਉਹਨੂੰ ਹੀ ਪੁੰਨ ਲੱਗੂ।" ਮਾਧਵ ਨੇ ਸ਼ਰਧਾ ਨਾਲ ਸਿਰ ਝੁਕਾ ਕੇ ਤਸਦੀਕ ਕੀਤਾ, "ਜ਼ਰੂਰ ਲੱਗੂ। ਰੱਬਾ, ਤੂੰ ਤਾਂ ਜਾਣੀ ਜਾਣ ਐ, ਉਸ ਨੂੰ ਸਵਰਗ ਭੇਜ ਦੇਵੀਂ। ਅਸੀਂ ਦੋਵੇਂ ਦਿਲੋਂ ਉਸ ਨੂੰ ਅਸੀਸ ਦੇ ਰਹੇ ਹਾਂ। ਅੱਜ ਜੋ ਖਾਣ ਪੀਣ ਨੂੰ ਮਿਲਿਆ, ਉਹ ਤਾਂ ਸਾਰੀ ਉਮਰ ਨਹੀਂ ਮਿਲਿਆ ਕਦੇ।"
ਇੱਕ ਪਲ ਬਾਅਦ ਮਾਧਵ ਦੇ ਮਨ ਵਿੱਚ ਇੱਕ ਸ਼ੰਕਾ ਉੱਠਿਆ। ਕਹਿੰਦਾ, ਕਿਉਂ ਬਾਪੂ, ਆਪਾਂ ਵੀ ਤਾਂ ਇੱਕ ਨਾ ਇੱਕ ਦਿਨ ਉੱਥੇ ਜਾਵਾਂਗੇ ਹੀ। ਘੀਸੂ ਨੇ ਇਸ ਭੋਲੇ-ਭਾਲੇ ਸਵਾਲ ਦਾ ਕੋਈ ਜਵਾਬ ਨਹੀਂ ਦਿੱਤਾ। ਉਹ ਪਰਲੋਕ ਦੀਆਂ ਗੱਲਾਂ ਸੁਣ ਕੇ ਇਸ ਆਨੰਦ ਵਿੱਚ ਕੋਈ ਅੜਿੱਕਾ ਨਹੀਂ ਸੀ ਪਾਉਣਾ ਚਾਹੁੰਦਾ। ਜੇ ਉਸ ਨੇ ਉੱਥੇ ਸਾਨੂੰ ਪੁੱਛਿਆ ਕਿ ਤੁਸੀਂ ਕਫ਼ਨ ਕਿਉਂ ਨਹੀਂ ਦਿੱਤਾ ਤਾਂ ਕੀ ਕਹਾਂਗੇ? ਕਹਾਂਗੇ ਤੇਰਾ ਸਿਰ। ਪੁੱਛੂ ਤਾਂ ਜ਼ਰੂਰ। ਤੈਨੂੰ ਪਤਾ ਹੈ ਬਈ ਉਸ ਨੂੰ ਕਫ਼ਨ ਨਹੀਂ ਮਿਲਣਾ। ਤੂੰ ਮੈਨੂੰ ਕੋਈ ਗਧਾ ਸਮਝਿਆ ਹੈ? 60 ਸਾਲ ਇਸ ਦੁਨੀਆ ਵਿੱਚ ਘਾਹ ਨਹੀਂ ਖੋਤਦਾ ਰਿਹਾ ਮੈਂ। ਉਸ ਨੂੰ ਕਫ਼ਨ ਮਿਲੂਗਾ ਤੇ ਇਸ ਤੋਂ ਵੀ ਵਧੀਆ ਮਿਲੂਗਾ। ਮਾਧਵ ਨੂੰ ਯਕੀਨ ਨਾ ਹੋਇਆ। ਕਹਿੰਦਾ, ਕੌਣ ਦਊਗਾ? ਰੁਪਏ ਤਾਂ ਤੂੰ ਖਾ ਗਿਆ ਸਾਰੇ। ਉਹ ਤਾਂ ਮੈਥੋਂ ਪੁੱਛੂਗੀ, ਉਸ ਨੂੰ ਵਿਆਹ ਕੇ ਤਾਂ ਮੈਂ ਹੀ ਲਿਆਇਆ ਸੀ। ਘੀਸੂ ਗਰਮ ਹੋ ਕੇ ਕਹਿਣ ਲੱਗਿਆ, ਮੈਂ ਕਿਹਾ ਨਾ ਉਸ ਨੂੰ ਕਫ਼ਨ ਮਿਲੂਗਾ, ਤੂੰ ਮੰਨਦਾ ਕਿਉਂ ਨਹੀਂ? ਕੌਣ ਦਊਗਾ, ਦੱਸ ਤਾਂ ਸਹੀ। ਉਹੀ ਦੇਣਗੇ ਜਿਨ੍ਹਾਂ ਨੇ ਹੁਣ ਦਿੱਤਾ ਸੀ। ਬਸ ਐਤਕੀ ਪੈਸੇ ਆਪਣੇ ਹੱਥ ਨਹੀਂ ਆਉਣੇ। ਜਿਵੇਂ-ਜਿਵੇਂ ਹਨੇਰਾ ਵੱਧਦਾ ਜਾਂਦਾ ਤੇ ਤਾਰਿਆਂ ਦੀ ਚਮਕ ਤਿੱਖੀ ਹੁੰਦੀ ਜਾਂਦੀ, ਠੇਕੇ 'ਤੇ ਰੌਣਕ ਵੀ ਵੱਧਦੀ ਜਾਂਦੀ ਸੀ। ਕੋਈ ਗਾਉਂਦਾ, ਕੋਈ ਫੜ੍ਹਾਂ ਮਾਰਦਾ, ਕੋਈ ਆਪਣੇ ਨਾਲ ਦੇ ਨੂੰ ਜੱਫੀ ਪਾਈ ਜਾਂਦਾ, ਕੋਈ ਆਪਣੇ ਦੋਸਤ ਦੇ ਮੂੰਹ ਨੂੰ ਗਲਾਸ ਲਾਈ ਜਾਂਦਾ ਸੀ। ਉਸ ਵਾਤਾਵਰਨ ਵਿੱਚ ਸਰੂਰ ਸੀ, ਹਵਾ ਵਿੱਚ ਨਸ਼ਾ ਸੀ। ਕਈ ਤਾਂ ਇੱਥੇ ਆ ਕੇ ਇੱਕ ਅੱਧੇ ਬੁੱਕ ਵਿੱਚ ਹੀ ਮਸਤ ਹੋ ਜਾਂਦੇ। ਸ਼ਰਾਬ ਨਾਲੋਂ ਜ਼ਿਆਦਾ ਉੱਥੋਂ ਦੀ ਹਵਾ ਤੇ ਉਹਨਾਂ 'ਤੇ ਜ਼ਿਆਦਾ ਅਸਰ ਕਰਦੀ ਸੀ। ਜ਼ਿੰਦਗੀ ਦੇ ਅੜਿੱਕੇ ਇੱਥੇ ਖਿੱਚ ਲਿਆਉਂਦੇ ਸਨ। ਕੁਝ ਸਮੇਂ ਲਈ ਤਾਂ ਉਹ ਭੁੱਲ ਹੀ ਜਾਂਦੇ ਕਿ ਉਹ ਜਿਉਂਦੇ ਹਨ ਜਾਂ ਮਰ ਚੁੱਕੇ ਹਨ, ਜਾਂ ਨਾ ਜਿਉਂਦੇ ਹਨ ਜਾਂ ਨਾ ਮਰੇ ਹਨ। ਤੇ ਇਹ ਦੋਵੇਂ ਪਿਓ-ਪੁੱਤ ਅਜੇ ਵੀ ਸਵਾਦ ਲੈ ਲੈ ਕੇ ਚੁਸਕੀਆਂ ਭਰ ਰਹੇ ਸਨ। ਸਾਰਿਆਂ ਦੀਆਂ ਨਜ਼ਰਾਂ ਇਹਨਾਂ 'ਤੇ ਟਿਕੀਆਂ ਹੋਈਆਂ ਸਨ। ਦੋਵੇਂ ਕਿੰਨੇ ਕਿਸਮਤ ਵਾਲੇ ਨੇ, ਪੂਰੀ ਬੋਤਲ ਵਿਚਾਲੇ ਪਈ ਹੈ। ਰੱਜ ਕੇ ਖਾਣ ਤੋਂ ਬਾਅਦ ਮਾਧਵ ਨੇ ਬਚੀਆਂ ਹੋਈਆਂ ਪੂਰੀਆਂ ਦਾ ਪੱਤਲ ਚੁੱਕ ਕੇ ਇੱਕ ਭਿਖਾਰੀ ਨੂੰ ਦੇ ਦਿੱਤਾ, ਜਿਹੜਾ ਖੜ੍ਹਾ ਇਹਨਾਂ ਵੱਲ ਭੁੱਖੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ ਅਤੇ ਦੇਣ ਦਾ ਮਾਣ ਅਤੇ ਆਨੰਦ, ਖੁਸ਼ੀ ਉਸ ਨੇ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਮਹਿਸੂਸ ਕੀਤੀ ਸੀ। ਘੀਸੂ ਨੇ ਕਿਹਾ, ਲੈ ਜਾ, ਰੱਜ ਕੇ ਖਾ ਤੇ ਅਸੀਸ ਦੇ। ਜਿਸ ਦੀ ਕਮਾਈ ਹੈ ਉਹ ਤਾਂ ਮਰ ਗਈ, ਪਰ ਤੇਰੀ ਅਸੀਸ ਉਸ ਤੱਕ ਜ਼ਰੂਰ ਪਹੁੰਚੇਗੀ। ਦਿਲੋਂ ਅਸੀਸ ਦਈਂ, ਬੜੀ ਸਖ਼ਤ ਕਮਾਈ ਦੇ ਪੈਸੇ ਨੇ। ਮਾਧਵ ਨੇ ਫੇਰ ਅਸਮਾਨ ਵੱਲ ਤੱਕਦਿਆਂ ਕਿਹਾ, ਸਵਰਗ ਜਾਊ ਉਹ ਬਾਪੂ? ਸਵਰਗ ਦੀ ਰਾਣੀ ਬਣੂ।
ਘੀਸੂ ਖੜ੍ਹਾ ਹੋ ਗਿਆ, ਜਿਵੇਂ ਆਨੰਦ ਦੀਆਂ ਲਹਿਰਾਂ ਵਿੱਚ ਤੈਰਦਾ ਹੋਇਆ ਕਹਿਣ ਲੱਗਿਆ, "ਹਾਂ ਪੁੱਤ, ਸਵਰਗ ਜਾਊਗੀ। ਕਿਸੇ ਨੂੰ ਸਤਾਇਆ ਨਹੀਂ, ਕਿਸੇ ਨੂੰ ਦਬਾਇਆ ਨਹੀਂ, ਮਰਦੀ ਮਰਦੀ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਲਾਲਸਾ ਪੂਰੀ ਕਰ ਗਈ। ਸਵਰਗ 'ਚ ਉਹ ਨਹੀਂ ਜਾਊ ਤਾਂ ਹੋਰ ਆਹ ਢਿੱਡਲ ਜਾਣਗੇ, ਜਿਹੜੇ ਗਰੀਬਾਂ ਨੂੰ ਦੋਏ ਹੱਥਾਂ ਨਾਲ ਲੁੱਟਦੇ ਨੇ ਤੇ ਆਪਣੇ ਪਾਪ ਧੋਣ ਲਈ ਗੰਗਾ 'ਚ ਡੁਬਕੀਆਂ ਲਾਉਂਦੇ ਫਿਰਦੇ ਨੇ, ਮੰਦਰਾਂ ਵਿੱਚ ਜਲ ਚੜ੍ਹਾਉਂਦੇ ਨੇ।" ਸ਼ਰਧਾ ਦਾ ਇਹ ਰੰਗ ਛੇਤੀ ਹੀ ਉਤਰ ਗਿਆ। ਅਸਥਿਰਤਾ ਨਸ਼ੇ ਦੀ ਖਾਸੀਅਤ ਹੈ। ਦੁੱਖ ਅਤੇ ਨਿਰਾਸ਼ਾ ਦਾ ਦੌਰ ਸ਼ੁਰੂ ਹੋਇਆ। ਮਾਧਵ ਨੇ ਕਿਹਾ, "ਪਰ ਬਾਪੂ, ਵਿਚਾਰੀ ਨੇ ਸਾਰੀ ਉਮਰ ਦੁੱਖ ਹੀ ਭੋਗਿਆ ਬੱਸ। ਕਿੰਨਾ ਦੁੱਖ ਸਹਿ ਕੇ ਮਰੀ।" ਉਹ ਅੱਖਾਂ 'ਤੇ ਹੱਥ ਰੱਖ ਕੇ ਰੋਣ ਲੱਗ ਪਿਆ, ਉੱਚੀ ਉੱਚੀ ਲੇਰਾਂ ਮਾਰ ਕੇ। ਘੀਸੂ ਨੇ ਸਮਝਾਇਆ, "ਕਿਉਂ ਰੋਨਾ ਪੁੱਤ? ਖੁਸ਼ ਹੋ ਕਿ ਉਹ ਇਸ ਮਾਇਆ ਜਾਲ ਤੋਂ ਆਜ਼ਾਦ ਹੋ ਗਈ, ਜੰਜਾਲ ਤੋਂ ਛੁੱਟੀ। ਬੜੀ ਕਿਸਮਤ ਵਾਲੀ ਸੀ ਜਿਹੜੀ ਐਨੀ ਛੇਤੀ ਮੋਹ ਮਾਇਆ ਦੇ ਰਿਸ਼ਤੇ ਤੋੜ ਗਈ।" ਤੇ ਦੋਵੇਂ ਖੜ੍ਹੇ ਹੋ ਕੇ ਗਾਉਣ ਲੱਗ ਪਏ, ਠੱਗਣੀ ਕਿਉਂ ਅੱਖਾਂ ਮਟਕਾਵੇ ਓ ਠੱਗਣੀ। ਸ਼ਰਾਬੀਆਂ ਦੀਆਂ ਨਜ਼ਰਾਂ ਇਹਨਾਂ 'ਤੇ ਹੀ ਟਿਕੀਆਂ ਹੋਈਆਂ ਸਨ। ਇਹ ਦੋਵੇਂ ਆਪਣੇ ਦਿਲ ਵਿੱਚ ਮਸਤ ਗਾਣੇ ਗਾਉਂਦੇ ਰਹੇ। ਫਿਰ ਦੋਵੇਂ ਨੱਚਣ ਲੱਗ ਪਏ। ਨੱਚੇ, ਟੱਪੇ, ਡਿੱਗੇ ਵੀ, ਲੱਕ ਵੀ ਮਟਕਾਏ, ਸ਼ਕਲਾਂ ਵੀ ਬਣਾਈਆਂ, ਡਰਾਮੇ ਵੀ ਕੀਤੇ। ਅਖੀਰ ਨਸ਼ੇ 'ਚੋਂ ਟੱਲੀ ਹੋ ਕੇ ਉੱਥੇ ਹੀ ਡਿੱਗ ਪਏ।